ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ। ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ। ਨੱਕ 'ਚ ਦਮ ਕਰਕੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ
ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ।
ਕੇਸਾਂ ਤੋਂ ਜਟਾਂ ਬਣਾ ਕੇ, ਗਲ ਦੇ ਵਿੱਚ ਭਗਵਾਂ ਪਾ ਕੇ, ਥਾਂ ਥਾਂ ਤੇ ਅਲਖ ਜਗਾ ਕੇ, ਰੱਬ ਨੂੰ ਧਿਆਉਂਦਾ ਨੀ।
ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ।
ਇਹ ਵੀ ਸੱਚ ਕਹਿਣ ਸਿਆਣੇ, ਵੱਜਦਾ ਹੈ ਤੀਰ ਟਿਕਾਣੇ। ਜਾਣਾ ਚਾ ਪੈ ਜਾ ਠਾਣੇ, ਗੱਭਰੂ ਘਬਰਾਉਂਦਾ ਨੀ।
ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ।
ਸੱਚੀ ਗੱਲ ਮਾਣਕ ਕਹਿੰਦਾ, ਚੁੱਪ ਹੈ ਗੋਲੇ ਵਾਲੀਆ ਰਹਿੰਦਾ। ਸੱਚੀ ਗੱਲ ਮਾਣਕ ਕਹਿੰਦਾ, ਚੁੱਪ ਹੈ ਗੋਲੇ ਵਾਲੀਆ ਰਹਿੰਦਾ। ਸੁੱਚਾ ਉਹਦਾ ਨਾਂ ਜਪ ਲੈਂਦਾ, ਖੋਲ ਸੁਣਾਉਂਦਾ ਨੀ।
ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ।